ਕਿ ਇੰਡੀਆ ਪਾਕਿਸਤਾਨ ਦਾ ਜਿਹੜਾ ਮੈਚ ਹੈ ਨਾ, ਇਹ ਮੈਚ ਹੋਣਾ ਨਹੀਂ ਚਾਹੀਦਾ ਸੀ। ਜਿਹੜੇ ਫੌਜੀ ਸ਼ਹੀਦ ਹੋਏ ਆ ਜੰਗ ਦੇ ਦੌਰਾਨ, ਉਹਨਾਂ ਘਰਦਿਆਂ ਨੂੰ, ਉਹਨਾਂ ਵਿਧਵਾਵਾਂ ਨੂੰ ਪੁੱਛਣਾ ਚਾਹੀਦਾ ਸੀ ਕਿ ਇਹ ਮੈਚ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ। ਕਰਤਾਰਪੁਰ ਦਾ ਲਾਂਘਾ, ਸਾਡੇ ਗੁਰੂ ਮਹਾਰਾਜ ਜੀ ਉੱਥੇ ਬੈਠੇ ਆ, ਸਾਡਾ ਦਿਲ ਕਰਦਾ ਏ ਉੱਥੇ ਜਾ ਕੇ ਨਤਮਸਤਕ ਹੋਣ ਨੂੰ, ਉਹ ਬੰਦ ਕੀਤਾ ਗਿਆ ਇਹਨਾਂ ਵੱਲੋਂ। ਜੇ ਮੈਚ ਹੋਣਾ ਜ਼ਰੂਰੀ ਏ ਤੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਜਾਵੇ, ਜੇ ਮੈਚ ਜ਼ਰੂਰੀ ਆ ਤੇ ਸਾਡਾ ਵਪਾਰ ਵੀ ਖੋਲ੍ਹਿਆ ਜਾਵੇ।
ਤੁਹਾਡੀ ਗੱਲ ਕਰੀਏ, ਤੁਸੀਂ ਹਿੰਦੂ ਜਿੱਥੇ ਨੇਤਾ ਜੇ, ਉੱਥੇ ਤੁਸੀਂ ਬੀਜੇਪੀ ਦੇ ਲੀਡਰ ਵੀ ਜੇ। ਤੁਹਾਡੀ ਸਰਕਾਰ ਨੇ ਕਹਿੰਦੇ ਬੀਜੇਪੀ ਨੇ ਕਰਾਇਆ, ਕਹਿੰਦੇ ਵੱਡੇ ਆਕਾ ਦਾ ਬੇਟਾ ਸੀ, ਉਹਨਾਂ ਵੱਲੋਂ ਕਰਾਇਆ ਗਿਆ। ਜਦੋਂ ਦਲਜੀਤ ਦੀ ਫਿਲਮ ਆਈ ਸੀ, ਹਜੇ ਤੁਸੀਂ ਦੇਖਿਆ ਸੀ ਫਿਲਮ ਬਣੀ ਪਹਿਲੋਂ ਸੀ, ਹੀਰੋ ਨੇ ਸਭ ਕੁਝ ਪਹਿਲੋਂ ਹੋਏ ਸੀ, ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ ਤੇ ਜਦੋਂ ਫਿਲਮ ਰਿਲੀਜ਼ ਹੋਣੀ ਸੀ ਬੜਾ ਵਿਰੋਧ ਕੀਤਾ ਗਿਆ ਵੀ ਇਹ ਗੱਦਾਰ ਆ ਜੀ, ਇਹ ਇਹਨੇ ਪਾਕਿਸਤਾਨੀ ਹੀਰੋ ਲੈ ਲਈ ਆ।
ਜੇ ਆਪਾਂ ਕਹੀਏ ਵੀ ਇਹ ਜਿਹੜਾ ਮੈਚ ਆ ਇਹ ਸਹੀ ਆ, ਤੇ ਫਿਰ ਸਾਡੀਆਂ ਪੰਜਾਬੀ ਫਿਲਮਾਂ ਵੀ ਸਹੀ ਸੀ। ਕਿ ਇੱਕ ਪਾਸੇ ਬਾਰਡਰਾਂ ਤੇ ਸਾਡੇ ਬੰਦਿਆਂ ਨੂੰ ਸ਼ਹੀਦ ਕਰਾਇਆ ਜਾ ਰਿਹਾ ਏ, ਇੱਕ ਪਾਸੇ ਸਾਡੇ ਗੁਰੂ ਧਾਮ ਬੰਦ ਕਰਾਤੇ ਗਏ ਆ, ਤੇ ਸਾਡੀ ਪੰਜਾਬੀ ਫਿਲਮਾਂ ਬਣਦੀਆਂ ਵਾ ਤੇ ਆਪਸ 'ਚ ਭਾਈਚਾਰਾ ਖਰਾਬ ਕਰਨ ਲਈ ਇੱਕ ਦੂਜੇ ਦਾ ਵਿਰੋਧ ਕਰਦੇ ਪਏ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤੁਸੀਂ ਦੇਖਿਆ ਪਿਛਲੇ ਦਿਨੀ ਜਿਹੜਾ ਕਿ ਪਾਕਿਸਤਾਨ ਤੇ ਹਿੰਦੁਸਤਾਨ ਦਾ ਮੈਚ ਹੋਇਆ, ਕਈ ਲੋਕਾਂ ਨੇ ਤੇ ਬੜੇ ਇਸ ਚੀਜ਼ ਦੇ ਮਜ਼ੇ ਵੀ ਲਏ ਹੋਣਗੇ ਵੀ ਬੜਾ ਚਿਰ ਬਾਅਦ ਬੜਾ ਵਧੀਆ ਮੈਚ ਹੋਇਆ, ਪਰ ਕਈ ਲੋਕਾਂ ਦੇ ਮਨਾਂ ਵਿੱਚ ਹਜੇ ਵੀ ਜਿਹੜਾ ਦਰਦ ਜਾਗਿਆ ਅਤੇ ਅੱਜ ਉਹ ਸਾਡੇ ਕੈਮਰੇ ਸਾਹਮਣੇ ਆਏ ਅਤੇ ਉਹਨਾਂ ਇਸ ਚੀਜ਼ ਦਾ ਵਿਰੋਧ ਵੀ ਕੀਤਾ। ਗੱਲਬਾਤ ਵੀ ਜ਼ਰੂਰ ਕਰਾਂਗੇ, ਸਾਡੇ ਨਾਲ ਤੁਹਾਨੂੰ ਦਰਸ਼ਕਾਂ ਨੂੰ ਜ਼ਰੂਰ ਸਾਹਮਣੇ ਕਰਾਂਗੇ ਵਿਪਨ ਨਈਅਰ ਜੀ, ਜਿਹੜੇ ਕਿ ਹਿੰਦੂ ਨੇਤਾ ਨੇ, ਅਤੇ ਅੱਜ ਉਹਨਾਂ ਨਾਲ ਇਸ ਮੁੱਦੇ ਤੇ ਗੱਲਬਾਤ ਜ਼ਰੂਰ ਕਰਾਂਗੇ। ਨਈਅਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ punjabi lok channel.
ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ ਜੀ। ਮੈਂ ਵਿਪਨ ਨਈਅਰ, ਬਹੁਤ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਇਸ ਮੁੱਦੇ ਤੇ ਲੋਕੀ ਲਗਭਗ ਚੁੱਪੀ ਧਾਰਨ ਕੀਤੇ ਹੋਏ ਆ, ਖਾਸ ਕਰ ਬੀਜੇਪੀ ਵਾਲੇ ਲਗਾ ਲਈਏ ਜਾਂ ਹਿੰਦੂ ਸਮਾਜ ਲਗਾ ਲਈਏ, ਕਿਉਂਕਿ ਦੂਜਾ ਸਮੁਦਾਇ ਤੇ ਬਾਰ-ਬਾਰ ਇਹ ਕਹਿ ਰਿਹਾ ਏ ਕਿ ਇੰਡੀਆ ਪਾਕਿਸਤਾਨ ਦਾ ਜਿਹੜਾ ਮੈਚ ਹੈ ਨਾ, ਇਹ ਮੈਚ ਹੋਣਾ ਨਹੀਂ ਚਾਹੀਦਾ ਸੀ, ਕਿਉਂਕਿ ਪਹਿਲਗਾਮ ਦੇ ਵਿੱਚ ਜਿਹੜੇ ਹਮਲੇ ਦੇ ਵਿੱਚ ਜਿਹੜੇ ਹਿੰਦੂਆਂ ਦੇ ਜੀ ਮਾਰੇ ਗਏ ਆ, ਚੁਣ ਚੁਣ ਕੇ ਮਾਰਿਆ ਗਿਆ, ਕਿ ਉਹਨਾਂ ਦੇ ਲੋਕਾਂ ਘਰਦਿਆਂ ਨੂੰ ਪੁੱਛੋ ਕਿ ਇਹ ਮੈਚ ਹੋਣਾ ਚਾਹੀਦਾ ਸੀ? ਜਿਹੜੇ ਫੌਜੀ ਸ਼ਹੀਦ ਹੋਏ ਆ ਜੰਗ ਦੇ ਦੌਰਾਨ, ਉਹਨਾਂ ਘਰਦਿਆਂ ਨੂੰ, ਉਹਨਾਂ ਵਿਧਵਾਵਾਂ ਨੂੰ ਪੁੱਛਣਾ ਚਾਹੀਦਾ ਸੀ ਕਿ ਇਹ ਮੈਚ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ। ਜਿਹੜੇ ਸਾਡੇ ਪੰਜਾਬ ਦੇ ਖਾਸ ਕਰ ਵਪਾਰੀ, ਕਿਉਂਕਿ ਅੱਸੀ ਪਰਸੈਂਟ ਵਪਾਰ ਸਾਡਾ ਪਾਕਿਸਤਾਨ ਨਾਲ ਚੱਲ ਰਿਹਾ ਏ, ਬਾਰਡਰ ਦੇ ਲਾਗੇ ਹੋਣ ਕਰਕੇ ਸਾਡਾ ਵਪਾਰ ਦਾ ਇੱਕ ਬਹੁਤ ਵੱਡਾ ਕਾਰਨ ਪਾਕਿਸਤਾਨ ਵੀ ਹੈ। ਜਿਹੜੇ ਜਿਹੜੇ ਵਪਾਰੀਆਂ ਦੇ ਪੈਸੇ ਮਰ ਗਏ, ਜਿਨ੍ਹਾਂ ਦਾ ਇਸ ਜੰਗ ਦੇ ਦੌਰਾਨ ਵਪਾਰ ਖਤਮ ਹੋ ਗਿਆ, ਦੋ ਸੌ ਪਰਸੈਂਟ ਕਸਟਮ ਡਿਊਟੀ ਸਾਡੀ ਭਾਰਤ ਸਰਕਾਰ ਨੇ ਲਗਾ ਦਿੱਤੀ ਗਈ ਆ ਕਿ ਅਸੀਂ ਪਾਕਿਸਤਾਨ ਨਾਲ ਵਪਾਰ ਨਾ ਕਰੀਏ।
ਇਹ ਵਪਾਰ ਬੰਦ ਹੋਣ ਕਰਕੇ, ਕਿਸੇ ਕਰਕੇ, ਸਿਰਫ ਦੇਸ਼ ਭਗਤੀ ਕਰਕੇ, ਦੇਸ਼ ਪ੍ਰੇਮ ਕਰਕੇ। ਸਾਡਾ ਦੇਸ਼ ਪਹਿਲੇ ਆ, ਵਪਾਰ ਬਾਅਦ ਦੇ ਵਿੱਚ।
ਮੈਨੂੰ ਇਹ ਦੱਸੋ ਵੀ ਤੁਸੀਂ ਦੇਸ਼ ਦੀ ਗੱਲ ਕੀਤੀ ਹੈ ਵੀ ਸਭ ਤੋਂ ਪਹਿਲਾਂ ਦੇਸ਼ ਆ, ਉਸ ਤੋਂ ਬਾਅਦ ਚੀਜ਼ਾਂ ਵਾ, ਪਰ ਮੈਨੂੰ ਇਹ ਦੱਸੋ ਵੀ ਸਭ ਤੋਂ ਪਹਿਲਾਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਮੈਚ ਜ਼ਰੂਰੀ ਸੀ ਕਿ ਜਾਂ ਸਾਡਾ ਪਹਿਲਾਂ ਦੇਸ਼ ਜ਼ਰੂਰੀ ਸੀ?
ਮੈਂ ਤੁਹਾਨੂੰ ਫਿਰ ਉਹ ਗੱਲ ਕਹਿ ਰਿਹਾ ਵਾਂ ਕਿ ਦੇਸ਼ ਪਹਿਲੇ ਜ਼ਰੂਰੀ ਏ। ਜਿਹੜੇ ਦੇਸ਼ ਦੇ ਲੀਡਰਾਂ ਨੇ ਇਹ ਮੈਚ ਕਰਾਉਣ ਦਾ ਫੈਸਲਾ ਕੀਤਾ ਏ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਤੇ ਕਰਦੇ ਰਵਾਂਗੇ। ਜਿਹੜੀ ਚੀਜ਼ ਸਹੀ ਲੱਗਦੀ ਆ, ਉਹਦਾ ਸਮਰਥਨ ਕਰਦੇ ਹਾਂ, ਜਿਹੜੀ ਚੀਜ਼ ਗਲਤ ਲੱਗਦੀ ਉਹਦਾ ਵਿਰੋਧ ਵੀ ਕੀਤਾ ਜਾਏਗਾ। ਕਰਤਾਰਪੁਰ ਦਾ ਲਾਂਘਾ, ਸਾਡੇ ਗੁਰੂ ਮਹਾਰਾਜ ਜੀ ਉੱਥੇ ਬੈਠੇ ਆ, ਸਾਡਾ ਦਿਲ ਕਰਦਾ ਏ ਉੱਥੇ ਜਾ ਕੇ ਨਤਮਸਤਕ ਹੋਣ ਨੂੰ, ਉਹ ਬੰਦ ਕੀਤਾ ਗਿਆ ਇਹਨਾਂ ਵੱਲੋਂ। ਜੇ ਮੈਚ ਕਰਾਇਆ ਜਾ ਸਕਦਾ ਏ, ਜੇ ਮੈਚ ਕਹਿ ਰਹੇ ਆ ਕਿ ਭਾਜੀ ਨਹੀਂ ਜੀ, ਇੱਕ ਬਿਆਨ ਦੇਖ ਰਿਹਾ ਸੀ, ਮੈਨੂੰ ਪਤਾ ਨਹੀਂ ਕਿਸ ਲੀਡਰ ਦਾ, ਜੋ ਕਹਿੰਦੇ ਵੀ ਇੰਡੀਆ ਪਾਕਿਸਤਾਨ ਦੇ ਵਿੱਚ ਜੋ ਕੁਝ ਹੋ ਰਿਹਾ ਏ, ਖੂਨ ਪਾਣੀ ਇੱਕ ਨਹੀਂ ਹੋ ਸਕਦਾ, ਪਰ ਮੈਚ ਇੱਕ ਅਲੱਗ ਚੀਜ਼ ਆ। ਬਹੁਤ ਹੀ ਗਲਤ ਬਿਆਨ ਉਸ ਨੂੰ ਮੈਂ ਲੈ ਕੇ ਚੱਲਦਾ ਪਿਆ ਏ। ਜੇ ਸਾਡਾ ਕਿਸੇ ਨਾਲ ਵਿਰੋਧ ਚੱਲਦਾ ਏ, ਚਾਹੇ ਸਾਡਾ ਗੁਆਂਢੀ ਵੀ ਹੋਵੇ, ਅਸੀਂ ਉਹਨਾਂ ਨਾਲ ਬੋਲ ਬੁਲਾਵਾ ਬੰਦ ਕਰ ਦਿੰਦੇ ਆ, ਲੈਣਾ ਦੇਣਾ ਬੰਦ ਕਰ ਦਿੰਦੇ ਆ। ਮੈਚ ਇੱਕ ਲਗਾ ਲਿਆ ਜਾਵੇ ਵੀ ਜਿਹੜਾ ਸਾਡਾ ਇੱਕ ਆਪਸੀ ਸੰਬੰਧ ਭਾਈਚਾਰਕ ਨੂੰ ਪੇਸ਼ ਕਰਦਾ ਏ ਕਿ ਮੈਚ ਦੌਰਾਨ ਜੋ ਕੁਝ ਸਾਡੇ ਖਿਡਾਰੀ ਖੇਡਦੇ ਪਏ ਆ, ਇੱਕ ਮਿੱਤਰਤਾ ਦਾ ਪ੍ਰਤੀਕ ਆ, ਉਸ ਦੇ ਵਿੱਚ ਹੀ ਇੱਕ ਦੂਜੇ ਨਾਲ ਖੇਡਦੇ ਪਏ ਆ, ਮੈਚ ਦਾ ਆਨੰਦ ਲੈਂਦੇ ਆ। ਜਦੋਂ ਸਾਡੀ ਦੂਸਰੇ ਦੇਸ਼ਾਂ ਨਾਲ ਦੁਸ਼ਮਣੀ ਹੋ ਗਈ, ਵਪਾਰ ਬੰਦ ਕਰ ਲਿਆ, ਸਭ ਕੁਝ ਬੰਦ ਹੋ ਗਿਆ, ਤੇ ਫਿਰ ਮੈਚ ਕਿਉਂ ਜ਼ਰੂਰੀ ਸੀ?
ਪਰ ਮੈਨੂੰ ਇਹ ਦੱਸੋ ਵੀ ਜਿਹੜੇ ਲੋਕ ਹਜੇ ਵੀ ਕਹਿੰਦੇ ਨੇ ਵੀ ਇਹੋ ਜਿਹੀ ਉਹਨਾਂ ਨੇ ਇੱਕ ਦੂਜੇ ਨਾਲ ਹੱਥ ਨਹੀਂ ਮਿਲਾਇਆ, ਦੱਸੋ ਇਹ ਕਿੱਡੀ ਕੁ ਵੱਡੀ ਗੱਲ ਜੇ ਹੱਥ ਨਹੀਂ ਮਿਲਾਇਆ ਭਾਈ, ਉਹ ਉਸੇ ਹੱਥਾਂ ਨਾਲ ਉਹਨਾਂ ਨੇ ਬੋਲ ਸੁੱਟੀ ਆ, ਤੁਸੀਂ ਬੱਲੇ ਤੇ ਮਾਰੀ ਆ, ਇਹ ਕਿੱਡੀ ਕੁ ਵੱਡੀ ਗੱਲ ਹੈ ਵੀ ਉਹਨਾਂ ਨੇ ਹੱਥ ਨਹੀਂ ਮਿਲਾਇਆ? ਮੈਚ ਤੇ ਖੇਡਿਆ ਕਿ ਨਹੀਂ ਖੇਡਿਆ?
ਦੇਖੋ, ਹੱਥ ਮਿਲਾਉਣਾ ਜਾਂ ਗਲੇ ਮਿਲਣਾ ਤੇ ਜਾਂ ਬਾਅਦ ਵਿੱਚ ਟਰੋਫੀ ਲੈਣ ਲੱਗਿਆ, ਇਹਦੇ ਬਾਅਦ ਦੀ ਗੱਲਾਂ, ਮੈਚ ਹੀ ਨਹੀਂ ਹੋਣਾ ਚਾਹੀਦਾ ਸੀ। ਇਹਦੇ ਬੜੀ ਹਾਸੇ ਹੋਣੀ ਗੱਲ ਆ, ਬੱਚੇ ਵਾਲੀ ਗੱਲ ਕੀਤੀ ਜਾ ਰਹੀ ਆ ਕਿ ਸਾਰਾ ਮੈਚ ਲੰਘ ਗਿਆ, ਉਸ ਤੋਂ ਬਾਅਦ ਹੱਥ ਨਹੀਂ ਮਿਲਾਇਆ ਜਾ ਰਿਹਾ, ਟਰੋਫੀ ਨਹੀਂ ਦਿੱਤੀ ਜਾ ਰਹੀ ਜਾਂ ਇੱਕ ਦੂਜੇ ਨੂੰ ਵਧਾਈ ਨਹੀਂ ਦਿੱਤੀ। ਇਹ ਤੇ ਹਾਸੇ ਹੋਣੀ ਗੱਲ ਆ। ਹਜ਼ਾਰਾਂ ਨਿਰਦੋਸ਼ ਫੌਜੀ ਮਾਰੇ ਗਏ, ਕਿੰਨੇ ਹੀ ਘਰਾਂ ਦੇ ਸੁਹਾਗ ਉਜੜ ਗਏ, ਕਰੋੜਾਂ ਰੁਪਏ ਦਾ ਸਾਡੇ ਦੇਸ਼ ਦਾ ਨੁਕਸਾਨ ਹੋ ਗਿਆ, ਕਿਉਂਕਿ ਜਿੰਨੀ ਵੀ ਗੋਲੀ ਬਾਰੂਦ ਚਲਾਇਆ ਗਿਆ ਏ, ਜਿੰਨੇ ਵੀ ਬੰਬ ਚਲਾਏ ਗਏ, ਆਖਰਕਾਰ ਉਹਦੀ ਭਰਪਾਈ ਤੇ ਸਾਨੂੰ ਹੀ ਕਰਨੀ ਪੈਣੀ ਨਾ। ਸਾਡੇ ਤੇ ਉਹਦਾ ਟੈਕਸ ਵਧਾਇਆ ਜਾਏਗਾ ਨਾ। ਕਿੰਨੇ ਹੀ ਕਰੋੜਾਂ ਅਰਬਾਂ ਦਾ ਨੁਕਸਾਨ ਹੋ ਗਿਆ, ਕਿੰਨੀਆਂ ਭੈਣਾਂ ਵਿਧਵਾ ਹੋ ਗਈਆਂ, ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਤੇ ਅੱਜ ਇਹ ਮੈਚ ਕਰਾ ਰਹੇ ਆ। ਇਹ ਤੇ ਸਮਝ ਨਹੀਂ ਆ ਰਹੀ ਸਾਡੀਆਂ ਸਰਕਾਰਾਂ ਕਿਸ ਕੰਮ ਵੱਲ ਜਾ ਰਹੀਆਂ। ਜੇ ਮੈਚ ਹੋਣਾ ਜ਼ਰੂਰੀ ਏ ਤੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਜਾਵੇ, ਜੇ ਮੈਚ ਜ਼ਰੂਰੀ ਆ ਤੇ ਸਾਡਾ ਵਪਾਰ ਵੀ ਖੋਲ੍ਹਿਆ ਜਾਵੇ, ਜੇ ਮੈਚ ਜ਼ਰੂਰੀ ਆ ਤੇ ਬਾਕੀ ਕੰਮ ਵੀ ਕੀਤੇ ਜਾਣਗੇ ਸਾਹਿਬ ਜੀ।
ਤੁਸੀਂ ਬਾਰ-ਬਾਰ ਕਹਿ ਰਹੇ ਹੋ ਵੀ ਨੁਕਸਾਨ ਹੋਇਆ ਇਸ ਚੀਜ਼ ਦਾ, ਪਰ ਤੁਹਾਡੀ ਗੱਲ ਕਰੀਏ, ਤੁਸੀਂ ਹਿੰਦੂ ਜਿੱਥੇ ਨੇਤਾ ਜੇ, ਉੱਥੇ ਤੁਸੀਂ ਬੀਜੇਪੀ ਦੇ ਲੀਡਰ ਵੀ ਜੇ। ਤੁਹਾਡੀ ਸਰਕਾਰ ਨੇ ਕਹਿੰਦੇ ਬੀਜੇਪੀ ਨੇ ਕਰਾਇਆ, ਕਹਿੰਦੇ ਵੱਡੇ ਆਕਾ ਦਾ ਬੇਟਾ ਸੀ, ਉਹਨਾਂ ਵੱਲੋਂ ਕਰਾਇਆ ਗਿਆ। ਇਹ ਨਾ ਹੋਵੇ ਤੁਹਾਨੂੰ ਕਿਤੇ ਖਮਿਆਜਾ ਭੁਗਤਣਾ ਪਵੇ, ਤੁਹਾਨੂੰ ਕਿਤੇ ਲੀਡਰਸ਼ਿਪ ਚੋਂ ਬਾਹਰ ਕੱਢਣਾ ਜਾਵੇ।
ਸੱਚ ਸੱਚ ਆ, ਸੱਚ ਸੱਚ ਹੀ ਰਹੇਗਾ। ਜੇ ਭਾਰਤੀ ਜਨਤਾ ਪਾਰਟੀ ਸਹੀ ਕੰਮ ਕਰਦੀ ਆ, ਨਤਮਸਤਕ ਹੁੰਦੇ ਆ, ਬਾਰ-ਬਾਰ ਲੋਕਾਂ ਨੂੰ ਵੀ ਸਮਝਾਉਂਦੇ ਆ ਵੀ ਇਸ ਚੀਜ਼ ਦਾ ਡਟ ਕੇ ਸਾਥ ਦਿਓ। ਪਰ ਜੇ ਭਾਰਤੀ ਜਨਤਾ ਪਾਰਟੀ ਕੁਝ ਗਲਤ ਕਰਦੀ ਹੈ, ਜੇ ਸਾਡੇ ਲੀਡਰ ਵਿੱਚ ਕੁਝ ਗਲਤ ਕਰ ਰਹੇ ਆ, ਤੇ ਸਾਡਾ ਫਰਜ਼ ਬਣਦਾ ਏ ਕਿ ਜਿੰਨਾ ਚਿਕਰ ਬੱਚਾ ਵੀ ਰੋਂਦਾ ਨਹੀਂ ਨਾ ਤੇ ਮਾਂ ਵੀ ਦੁੱਧ ਨਹੀਂ ਪਿਆਉਂਦੀ, ਜੋ ਜਿੰਨਾ ਚਿਕਰ ਇਸ ਚੀਜ਼ ਦਾ ਵਿਰੋਧ ਆਪਣੀ ਸਰਕਾਰਾਂ ਨੂੰ ਦੱਸਾਂਗੇ ਨਾ, ਉਹ ਇਹ ਸੋਚਣਗੇ ਵੀ ਅਸੀਂ ਮੈਚ ਕਰਾਤਾ, ਜਨਤਾ ਚੁੱਪ ਆ, ਲਗਭਗ ਹੋ ਸਕਦਾ ਮੈਚ ਸਹੀ ਹੋਵੇ। ਸਾਡਾ ਵਿਰੋਧ ਉੱਥੋਂ ਤੱਕ ਜਾਣਾ ਚਾਹੀਦਾ ਏ। ਇਸ ਦਾ ਖਾਮਿਆਜਾ ਜੋ ਵੀ ਹੋਵੇ, ਸਾਨੂੰ ਇਸ ਚੀਜ਼ ਦਾ ਕੋਈ ਵੀ ਡਰ ਨਹੀਂ ਹੈ, ਪਰ ਜੋ ਸੱਚ ਹੈ ਉਹ ਸੱਚ ਹੀ ਰਹੇਗਾ।
ਪਰ ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਦਲਜੀਤ ਦੀ ਫਿਲਮ ਆਈ ਸੀ, ਹਜੇ ਤੁਸੀਂ ਦੇਖਿਆ ਸੀ ਫਿਲਮ ਬਣੀ ਪਹਿਲੋਂ ਸੀ, ਹੀਰੋ ਨੇ ਸਭ ਕੁਝ ਪਹਿਲੋਂ ਹੋਇਆ ਸੀ, ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ ਤੇ ਜਦੋਂ ਫਿਲਮ ਰਿਲੀਜ਼ ਹੋਣੀ ਸੀ ਬੜਾ ਵਿਰੋਧ ਕੀਤਾ ਗਿਆ ਵੀ ਇਹ ਗੱਦਾਰ ਆ ਜੀ, ਇਹ ਇਹਨੇ ਪਾਕਿਸਤਾਨੀ ਹੀਰੋ ਲੈ ਲਈ ਆ, ਬੜਾ ਉਹਨੂੰ ਟਰੋਲ ਕੀਤਾ ਗਿਆ, ਬੜਾ ਉਹਨੂੰ ਚੰਗਾ ਮਾੜਾ ਕਿਹਾ ਗਿਆ ਹੈ। ਅੱਜ ਨਹੀਂ ਸੀ ਲੱਗਦਾ ਵੀ ਉਹ ਦੇਸ਼ ਦੇ ਗੱਦਾਰ ਨੇ, ਜਾਂ ਅੱਜ ਜਿਹੜਾ ਨੇ ਮੈਚ ਖੇਡਿਆ ਜਿਨ੍ਹਾਂ ਦੇ ਨਾਲ, ਉਹ ਪਾਕਿਸਤਾਨ ਸਾਡਾ ਦੇ ਵਿਰੋਧੀ ਆ, ਸਾਡੇ ਨਾਲ ਲੜਾਈ ਕੀਤੀ ਆ, ਸਾਡੇ ਕਾਰੋਬਾਰ ਬੰਦ ਕੀਤੇ, ਸਾਡੇ ਗੁਰੂ ਧਾਮ ਬੰਦ ਨੇ, ਕੀ ਲੱਗਦਾ ਨਹੀਂ ਇਹ ਜ਼ਰੂਰੀ ਚੀਜ਼ਾਂ ਸੀ ਅੱਜ?
ਬਿਲਕੁਲ, ਮੈਂ ਤੁਹਾਨੂੰ ਕੀ ਦੱਸਾਂ, ਉਹ ਚੀਜ਼ ਦਾ ਮੈਂ ਵੀ ਵਿਰੋਧ ਕੀਤਾ ਸੀ। ਮੈਂ ਬਾਰ-ਬਾਰ ਕਹਿ ਰਿਹਾ, ਮੈਂ ਦੇਸ਼ ਭਗਤ ਹਾਂ, ਦੇਸ਼ ਪਹਿਲੇ ਆ। ਮੈਂ ਖੁਦ ਕਹਿ ਰਿਹਾ, ਜਿਹੜੀ ਚੀਜ਼ ਸਾਨੂੰ ਗਲਤ ਲੱਗਦੀ ਆ, ਸਾਨੂੰ ਉਹ ਗਲਤ ਲੱਗੀ ਕਿ ਇੱਕ ਪਾਸੇ ਅਸੀਂ ਜੰਗ ਲੜਦੇ ਪਏ ਆ, ਇੱਕ ਦੇਸ਼ ਨਾਲ ਸਾਡੀ ਜੰਗ ਲੜਦੀ ਪਈ ਆ, ਸਾਡੇ ਫੌਜੀ ਮਰਦੇ ਪਏ ਆ, ਜਾਂ ਇੱਕ ਚੀਜ਼ ਕਲੀਅਰ ਕਰ ਲਓ ਵੀ ਯਾਰ ਜੋ ਕੋਈ ਚੱਲਦਾ ਵਾ ਠੀਕ ਆ, ਫੌਜ ਨਾ ਮਰਵਾਈ ਜਾਵੇ, ਲੋਕਾਂ ਨੂੰ ਪਾਗਲ ਨਾ ਬਣਾਇਆ ਜਾਵੇ। ਪਰ ਜੇ ਸੱਚਮੁੱਚ ਆਪਾਂ ਜੰਗ ਲੜੀ ਆ, ਸਾਡੇ ਫੌਜੀ ਸ਼ਹੀਦ ਹੋਏ ਆ, ਅਸੀਂ ਆਪਣੀ ਫਿਲਮਾਂ ਦਾ ਬਹਿਸ਼ਕਾਰ ਕੀਤਾ ਏ, ਤੇ ਇਹ ਚੀਜ਼ ਵੀ ਨਹੀਂ ਚਾਹੀਦੀ ਸੀ। ਕਿਤੇ ਨਾ ਕਿਤੇ ਸਾਡੀ ਜਿਹੜੇ ਪੰਜਾਬੀ ਫਿਲਮਾਂ ਰਿਲੀਜ਼ ਹੋ ਰਹੀਆਂ ਵਾ, ਜੇ ਆਪਾਂ ਕਹੀਏ ਵੀ ਇਹ ਜਿਹੜਾ ਮੈਚ ਆ ਇਹ ਸਹੀ ਆ, ਤੇ ਫਿਰ ਸਾਡੀਆਂ ਪੰਜਾਬੀ ਫਿਲਮਾਂ ਵੀ ਸਹੀ ਸੀ, ਕਿਉਂਕਿ ਉਹਨਾਂ 'ਤੇ ਐਕਟਿੰਗ ਕੀਤੀ ਆ, ਐਕਟਿੰਗ ਰੋਲ ਅਦਾ ਕੀਤਾ ਏ, ਰੋਲ ਅਦਾ ਕਰਕੇ ਉਹ ਆਪਣੇ ਦੇਸ਼ ਚਲੇ ਗਏ, ਆਪਣੇ ਦੇਸ਼ ਚਲੇ ਗਏ। ਜੇ ਤੁਹਾਨੂੰ ਲੱਗ ਰਿਹਾ ਸੀ, ਸਾਡੀ ਸਰਕਾਰਾਂ ਨੂੰ ਲੱਗ ਰਿਹਾ ਸੀ ਕਿ ਮੈਚ ਸਹੀ ਆ, ਮੈਂ ਫਿਰ ਬਾਰ-ਬਾਰ ਕਹਾਂਗਾ, ਫਿਰ ਬਾਕੀ ਸਭ ਕੁਝ ਵੀ ਸਹੀ ਸੀ, ਫਿਰ ਉਹ ਸਾਡੀਆਂ ਫਿਲਮਾਂ ਵੀ ਸਹੀ ਸੀ ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਆ ਰਹੇ ਹਾਂ।
ਪਰ ਮੈਨੂੰ ਇਹ ਦੱਸੋ ਵੀ ਤੁਹਾਡੀ ਸ਼ਾਬਾਸ਼ ਆ, ਤੁਹਾਡਾ ਜ਼ਮੀਰ ਜਾਗਿਆ, ਤੁਸੀਂ ਅੱਜ ਕੈਮਰੇ ਸਾਹਮਣੇ ਆਏ ਹੋ, ਪਰ ਅੱਜ ਉਹ ਅੰਧ ਭਗਤ ਕਿੱਥੇ ਨੇ ਜਿਹੜੇ ਬਾਰ-ਬਾਰ ਉਹ ਚੀਜ਼ ਦਾ ਵਿਰੋਧ ਕਰਦੇ ਸੀ ਦਲਜੀਤ ਦਾ ਵੀ ਉਹ ਗੱਦਾਰ ਆ ਜੀ, ਉਹ ਪੰਜਾਬ ਦਾ ਖਾਂਦਾ, ਪੰਜਾਬ 'ਚ ਰਹਿ ਕੇ ਅੱਜ ਸਰਦਾਰ ਆ। ਕੀ ਲੱਗਦਾ ਨਹੀਂ ਕਿਤੇ ਪਗੜੀ ਨੂੰ ਵੀ ਟਾਰਗੇਟ ਕੀਤਾ ਜਾਂਦਾ ਚੀਜ਼ ਨੂੰ ਲੈ ਕੇ? ਅੱਜ ਉਹ ਬੜਾ ਸੂ ਗੱਲਾਂ ਕੀਤੀਆਂ ਗਈਆਂ ਵੀ ਪਾਕਿਸਤਾਨ ਦੇ ਕਲਾਕਾਰਾਂ ਲੱਲੀਆਂ ਵਾ, ਇੱਦਾਂ ਕੁਝ ਕੀਤਾ ਗਿਆ। ਅੱਜ ਉਹ ਕਿੱਥੇ ਨੇ? ਅੱਜ ਉਹਨਾਂ ਦੀ ਬੋਲਤੀ ਕਿਉਂ ਬੰਦ ਹੋ ਗਈ? ਅੱਜ ਜਿੱਥੇ ਮਰਜ਼ੀ ਸੀ, ਸਭ ਤੋਂ ਪਹਿਲਾਂ ਸਾਨੂੰ ਆਪਣਾ ਭਾਰਤ ਪਿਆਰਾ ਸੀ, ਸਾਡਾ ਦੇਸ਼ ਪਿਆਰਾ ਸੀ। ਅੱਜ ਸੰਦੂਰ ਕਿੱਥੇ ਆ ਜੀ ਜਿਹੜਾ ਅੱਜ ਕੀ ਲੱਗਦਾ ਨਹੀਂ ਜਿਨ੍ਹਾਂ ਭੈਣਾਂ ਦੇ ਸੰਦੂਰ ਅੱਖਾਂ 'ਚੋਂ ਮੱਥਿਆਂ 'ਚੋਂ ਮਟੇ ਗਏ ਨੇ, ਅੱਜ ਸਾਡਾ ਸੰਦੂਰ ਕਿੱਥੇ ਗਿਆ? ਉਹਨਾਂ ਨਾਲ ਅਸੀਂ ਜਾ ਕੇ ਖੇਡਦੇ ਪਏ ਹਾਂ। ਕਿਹੜੇ ਜ਼ਮੀਰਾਂ ਮਰ ਗਈਆਂ ਜਾ ਕੇ ਨਾਲ ਅਸੀਂ ਐਡੀ ਜ਼ਰੂਰੀ ਸਾਡਾ ਮੈਚ ਜ਼ਰੂਰੀ ਛੇੜਾ ਜੀ।
ਮੈਂ ਤੁਹਾਨੂੰ ਬਾਰ-ਬਾਰ ਉਹ ਗੱਲ ਕਹੀ ਜਾ ਰਿਹਾ ਵਾਂ ਕਿ ਜਿਹੜੇ ਸਾਡੇ ਦੇਸ਼ ਦੇ ਫੌਜੀ ਸ਼ਹੀਦ ਹੋਏ ਆ, ਉਹਨਾਂ ਦੀ ਵਿਧਵਾਵਾਂ ਦੇ ਕੀ ਅਸਰ ਹੋਇਆ ਹੋਏਗਾ ਇਹ ਮੈਚ ਦੇਖ ਕੇ, ਕਿ ਇੱਕ ਪਾਸੇ ਬਾਰਡਰਾਂ ਤੇ ਸਾਡੇ ਬੰਦਿਆਂ ਨੂੰ ਸ਼ਹੀਦ ਕਰਾਇਆ ਜਾ ਰਿਹਾ ਏ, ਇੱਕ ਪਾਸੇ ਸਾਡੇ ਗੁਰੂ ਧਾਮ ਬੰਦ ਕਰਾਤੇ ਗਏ ਆ। ਜੇ ਸਾਡੀ ਪੰਜਾਬੀ ਫਿਲਮਾਂ ਬਣਦੀਆਂ ਵਾ ਤੇ ਆਪਸ 'ਚ ਭਾਈਚਾਰਾ ਖਰਾਬ ਕਰਨ ਲਈ ਇੱਕ ਦੂਜੇ ਦਾ ਵਿਰੋਧ ਕਰਦੇ ਪਏ ਆ। ਕਾਰਨ ਕੀ ਹੈ ਇਸ ਦਾ? ਸਰਕਾਰਾਂ ਆਪਣਾ ਕੰਮ ਤੇ ਉਹਨਾਂ ਸਹੀ ਕਰ ਲਿਆ। ਬੀਬੀਸੀ ਨੇ ਇੱਕ ਗੱਲ ਤੇ ਕਲੀਅਰ ਕਰ ਲਈ ਜੀ, ਬੀਬੀਸੀ ਦੀਆਂ ਕੰਡੀਸ਼ਨਸ ਹੈਗੀਆਂ ਵਾ, ਜੇ ਇੰਡੀਆ ਉੱਥੋਂ ਹੱਥ ਖੜੇ ਕਰਕੇ ਆ ਜਾਂਦਾ ਕਿ ਇਹ ਸਾਡਾ ਪਾਕਿਸਤਾਨ ਦੁਸ਼ਮਣ ਦੇਸ਼ ਆ, ਅਸੀਂ ਇਹਨਾਂ ਖੇਡਣਾ ਨਹੀਂ ਆ, ਤੇ ਨਤਮਸਤਕ ਹੋਣਾ, ਇਹ ਸਾਰੇ ਸਲੂਟ ਕਰਨਾ ਸੀ। ਪਰ ਇੱਕ ਗਲਤੀ ਇਹਨਾਂ ਦੀ, ਸਾਰੇ ਕੰਮ ਤੇ ਪਾਣੀ ਫੇਰ ਦਿੱਤਾ ਗਿਆ। ਜਿੰਨਾ ਕੁਝ ਇਹਨਾਂ ਕੀਤਾ ਏ, ਸਭ ਕੁਝ ਮਿੱਟੀ ਹੋ ਗਿਆ। ਪ੍ਰੈਸ ਦਾ ਬਹੁਤ ਧੰਨਵਾਦ ਆ ਕਿ ਜਿਹੜੀ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਆਉਂਦੇ ਆ, ਕਿਉਂਕਿ ਲਗਭਗ ਤਿੰਨ ਚਾਰ ਦਿਨ ਹੋ ਚੁੱਕੇ ਆ, ਮੈਚ ਵੀ ਸੰਡੇ ਦਾ ਖਤਮ ਹੋ ਗਿਆ ਵਾ। ਤੁਹਾਨੂੰ ਕੀ ਦੱਸਿਆ, ਮੈਚ ਨਹੀਂ ਦੇਖੇ ਤੇ ਇੰਡੀਆ ਪਾਕਿਸਤਾਨ ਦਾ ਮੈਚ ਬਹੁਤ ਪ੍ਰਸ਼ੰਸਕ ਐਸੇ ਆ ਜਿਹੜੇ ਖੁੱਲ੍ਹ ਕੇ ਦੇਖਦੇ ਆ, ਮਜ਼ਾ ਲੈਂਦੇ ਆ। ਤੇ ਬੜੇ ਸੱਜਣਾ ਨੇ ਬੜੇ ਬਹੁਤ ਭਾਰੀ ਮਨ ਨਾਲ ਕਿਹਾ ਕਿ ਸਰ ਅਸੀਂ ਮੈਚ ਹੀ ਨਹੀਂ ਦੇਖਿਆ। ਕਾਰਨ ਕਿ ਸਾਡੇ 'ਚ ਦੇਸ਼ ਭਗਤੀ ਆ, ਸੱਚਾਈ ਆ, ਸੱਚਾਈ ਨੂੰ ਅੱਗੇ ਲੈ ਕੇ ਆਵਾਂਗੇ, ਕੋਈ ਵੀ ਹੋਵੇ। ਜਿਹੜੇ ਅੰਧ ਭਗਤ ਕਹਿ ਰਹੇ ਹੋ, ਅੰਧ ਭਗਤ ਨਹੀਂ ਆ, ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਆ, ਆਪਣੀ ਕੌਮ ਦੇ, ਆਪਣੇ ਦੇਸ਼ ਦੇ, ਆਪਣੀ ਪਾਰਟੀ ਜਾਂਬਾਜ਼ ਸਿਪਾਹੀ ਆ। ਪਰ ਜੇ ਸਾਡੇ ਰਾਜੇ ਕੋਲ ਵੀ, ਉਸ ਦੇ ਵਜ਼ੀਰਾਂ ਕੋਈ ਕੁਝ ਗਲਤ ਹੋਇਆ ਤੇ ਉੱਥੋਂ ਤੱਕ ਗਲਤ ਮੈਸੇਜ ਲਾਉਣਾ ਵੀ ਸਾਡਾ ਹੀ ਫਰਜ਼ ਬਣਦਾ ਹੈ।
ਅਸੀਂ ਦੇਖਿਆ ਵਿਪਨ ਜੀ, ਜਿਹੜੇ ਲੋਕ ਪਹਿਲੋਂ ਪਾਕਿਸਤਾਨ ਦਾ ਝੰਡਾ ਫੂਕਦੇ ਸੀ, ਤੁਹਾਡੇ ਵੱਲੋਂ ਅਸੀਂ ਦੇਖਿਆ ਬੜੀ ਵਾਰੀ ਤੁਸੀਂ ਝੰਡਾ ਫੂਕਿਆ, ਬੜਾ ਬੜਾ ਵਿਰੋਧ ਕੀਤਾ ਸੀ, ਖਾਸ ਕਰਕੇ ਚਾਹੇ ਤੁਸੀਂ ਬੀਜੇਪੀ ਲੀਡਰ ਹੋ, ਹਿੰਦੂ ਲੀਡਰ ਹੋ, ਹਮੇਸ਼ਾ ਕਰਦੇ ਵੀ ਆਏ ਹੋ। ਪਰ ਅੱਜ ਇਹ ਜਿਹੜਾ ਵੱਡਾ ਅੱਜ ਮੈਚ ਖੇਡਿਆ ਗਿਆ ਵਾ, ਕੀ ਲੱਗਦਾ ਨਹੀਂ ਤੁਹਾਨੂੰ ਵੀ ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ ਸੀ, ਇਸ ਦਾ ਵਿਰੋਧ ਕਰਨਾ ਚਾਹੀਦਾ ਸੀ ਚੀਜ਼ ਦਾ ਵੀ ਭਾਈ ਮੈਚ ਨਹੀਂ ਹੋਣਾ ਚਾਹੀਦਾ ਇਹ?
ਬਿਲਕੁਲ ਸਹੀ ਗੱਲ ਹੈ ਤੁਹਾਡੀ। ਇਹਦਾ ਵਿਰੋਧ ਜਿਹੜਾ ਕਰਨ ਲੱਗੇ ਅਸੀਂ ਥੋੜ੍ਹੀ ਜਿਹੀ ਦੇਰੀ ਕਰ ਦਿੱਤੀ, ਕਿਉਂਕਿ ਸਾਨੂੰ ਲੱਗ ਰਿਹਾ ਸੀ ਕਿਤੇ ਨਾ ਕਿਤੇ ਸ਼ਾਇਦ ਮੈਚ ਕੈਂਸਲ ਹੋ ਜਾਵੇ, ਕਿਉਂਕਿ ਜਿਹੜੀ ਇਨਪੁਟ ਆ ਰਹੀਆਂ ਸੀ ਨਾ, ਉਹ ਇਹ ਆ ਰਹੀਆਂ ਸੀ ਵੀ ਕਿਤੇ ਨਾ ਕਿਤੇ ਮੈਚ ਕੈਂਸਲ ਹੋ ਸਕਦਾ ਹੈ, ਜਿਸ ਕਰਕੇ ਅਸੀਂ ਇਹ ਚਾਹ ਰਹੇ ਸੀ ਕਿ ਅਸੀਂ ਵਿਰੋਧ ਕਰੀਏ ਤੇ ਉਹ ਕਹਿ ਦੇਣ ਵੀ ਮੈਚ ਕੈਂਸਲ ਹੋ ਗਿਆ, ਤੁਸੀਂ ਵਿਰੋਧ ਕਿਉਂ ਕਰ ਰਹੇ ਜੋ। ਸੋ ਇਹੋ ਕਾਰਨ ਰਹਿ ਗਿਆ ਜਿਹਦੇ ਕਰਕੇ ਅਸੀਂ ਲੇਟ ਹੋ ਗਏ। ਇਹਦਾ ਵਿਰੋਧ ਪਹਿਲੇ ਹੀ ਪ੍ਰਗਟ ਕਰਨਾ ਚਾਹੀਦਾ ਸੀ। ਦੇਰ ਆਏ ਦਰੁਸਤ ਆਏ, ਅਸੀਂ ਹੁਣ ਵੀ ਆਪਣਾ ਵਿਰੋਧ ਪ੍ਰਗਟ ਕਰ ਰਹੇ ਹਾਂ।
ਪਰ ਕੀ ਲੱਗਦਾ ਨਹੀਂ ਜਿਵੇਂ ਕਿਹਾ ਜਾਂਦਾ ਹਮੇਸ਼ਾ ਵੀ ਪਾਕਿਸਤਾਨ ਸਾਡਾ ਦੁਸ਼ਮਣ ਆ, ਸਾਡਾ ਹਮੇਸ਼ਾ ਸਾਡੇ ਤੇ ਪਿੱਠ ਤੇ ਵਾਰ ਕਰਦਾ, ਕੀ ਲੱਗਦਾ ਕਦੀ ਦੋਸਤੀ ਦਾ ਹੱਥ ਵਧਾਇਆ ਜਾਣਾ ਚਾਹੀਦਾ ਵਾ? ਜਿਵੇਂ ਮੋਦੀ ਸਾਹਿਬ ਕਹਿੰਦੇ ਨੇ ਵੀ ਇਹ ਕਦੀ ਵੀ ਸਾਡੀ ਦੋਸਤੀ ਦਾ ਹੱਕ ਤੱਕ ਨਹੀਂ ਆ, ਤੇ ਮੈਚ ਖੇਡਣ ਵਾਸਤੇ ਸਾਡੇ ਵਾਸਤੇ ਦੋਸਤੀ ਦਾ ਹੱਕ ਅੱਗੇ ਵਧਾਉਣ ਦੀ ਲੋੜ ਹੈਗੀ ਸੀ ਇਸ ਚੀਜ਼ ਦੀ?
ਦੇਖੋ, ਕੋਈ ਵੀ ਸਮੁਦਾਇ ਹੈਗਾ ਵਾ, ਉੱਥੋਂ ਦੀ ਜਨਤਾ ਜਿਸ ਤਰ੍ਹਾਂ ਦੇ ਇੱਥੇ ਲੋਕੀ ਰਹਿੰਦੇ ਪਏ ਆ, ਪਾਕਿਸਤਾਨ ਦੇ ਲੋਕ ਵੀ ਉੱਥੇ ਰਹਿੰਦੇ ਪਏ ਆ। ਜੇ ਕੁਝ ਖਰਾਬੀ ਆ ਰਹੀ, ਉੱਥੋਂ ਦੇ ਫੌਜ ਦੀ ਆ ਰਹੀ, ਉੱਥੋਂ ਦੇ ਲੀਡਰਾਂ ਦੀ ਆ ਰਹੀ ਆ। ਜਨਤਾ ਦੇ ਤੁਹਾਡੇ ਮੇਰੇ ਵਰਗੇ ਉੱਥੇ ਰਹਿੰਦੇ ਆ। ਜੇ ਆਪਾਂ ਸੋਸ਼ਲ ਮੀਡੀਆ ਦੇਖੀਏ, ਟੀ ਵੀ ਦੇਖੀਏ, ਖਾਸ ਕਰਕੇ ਲਾਹੌਰ ਦੀ ਬੋਲੀ ਤੇ ਅੰਮ੍ਰਿਤਸਰ ਦੀ ਬੋਲੀ ਬਿਲਕੁਲ ਸੇਮ ਹੈ।
ਉਹਨਾਂ ਦੇ ਜਿਹੜੇ ਭਾਈਚਾਰਕ ਸਾਂਝ ਦੇ ਸੰਦੇਸ਼ ਹੈਗੇ ਆ, ਉਹ ਵੀ ਲਗਭਗ ਸੇਮ ਆ। ਸੋ ਜਿਹੜੀ ਇਹ ਦੁਸ਼ਮਣੀ ਦੀ ਗੱਲ ਕੀਤੀ ਜਾ ਰਹੀ ਆ, ਹਰ ਦੇਸ਼ ਦੇ ਵਿੱਚ, ਹਰ ਕੌਮ ਦੇ ਵਿੱਚ ਕੋਈ ਨਾ ਕੋਈ ਗਲਤ, ਕੁਝ ਨਾ ਕੋਈ ਗੱਦਾਰ ਹੁੰਦੇ ਆ, ਜਿਹਦੀ ਸਾਰਿਆਂ ਨੂੰ ਸਜ਼ਾ ਭੁਗਤਣੀ ਪੈਂਦੀ ਆ। ਉਹਨਾਂ ਦੇ ਵਿੱਚ ਵੀ ਸ਼ਾਇਦ ਕੁਝ ਗਲਤ ਲੋਕ ਹੋਣਗੇ, ਜਿਹਦੇ ਕਰਕੇ ਸਾਰਿਆਂ ਨੂੰ ਇੱਕ ਗਲਤ ਹੋਣ ਦਾ ਠੱਪਾ ਲੱਗਦਾ ਪਿਆ ਹੈ। ਸੋ ਮੈਂ ਚਾਹਾਂਗਾ ਵੀ ਜੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਾਕਿਸਤਾਨ ਨਾਲ ਹੱਥ ਰਲਦੇ ਆ, ਅਸੀਂ ਵਪਾਰਿਕ ਸਾਂਝ ਪਾਉਂਦੇ ਆ, ਭਾਰੀ ਭਾਈਚਾਰਕ ਸਾਂਝ ਪਾਉਂਦੇ ਆ, ਤੇ ਬਹੁਤ ਵਧੀਆ ਕਦਮ ਹੋਏਗਾ ਜੀ।
ਮੈਨੂੰ ਇਸ ਵੀ ਜਿਵੇਂ ਹੁਣੇ ਮੈਚ ਖੇਡਿਆ ਗਿਆ ਵਾ ਪਾਕਿਸਤਾਨ ਤੇ ਹਿੰਦੁਸਤਾਨ ਦਾ, ਤੇ ਜਿਵੇਂ ਤੁਸੀਂ ਦੇਖਿਆ ਵੀ ਹੁਣੇ ਸਾਡੇ ਬਾਰਡਰ ਸਾਰੇ ਬੰਦ ਨੇ। ਆਪਣੇ ਇੱਥੋਂ ਲਾਗੇ ਹੀ ਲਾਹੌਰ ਦਾ ਬਾਰਡਰ ਆ ਪਾਕਿਸਤਾਨ ਦਾ, ਉੱਥੇ ਖਾਸ ਕਰਕੇ ਅਸੀਂ ਦੇਖਿਆ ਵੱਡੀ ਤਾਦਾਦ ਵਿੱਚ ਸਾਡੇ ਟਰੱਕ ਵਪਾਰੀ, ਸਾਡੇ ਕੁੱਲੀ ਭਰਾ ਅੱਜ ਬੇਰੁਜ਼ਗਾਰ ਹੋਏ ਨੇ। ਜ਼ਰੂਰੀ ਨਹੀਂ ਇਕੱਲਾ ਇਹੋ ਬਾਰਡਰ ਦੀ ਗੱਲ ਕਰੀਏ, ਹੁਸੈਨੀ ਵਾਲਾ ਬਾਰਡਰ ਆ, ਉੱਥੋਂ ਵਾਹਗਾ ਬਾਰਡਰ ਆ, ਗਾਂਹ ਜਿੱਥੇ ਮਰਜ਼ੀ ਬੰਬੇ ਦਾ ਗੁਜਰਾਤ ਚੱਲ ਜਾਈਏ, ਸਾਰੇ ਬਾਰਡਰ ਬੰਦ ਪਏ ਨੇ।
ਹੁਸੈਨੀ ਵਾਲਾ ਬਾਰਡਰ ਆ, ਵਾਹਗਾ ਬਾਰਡਰ ਆ, ਬਾਰਡਰ ਆ, ਕਸ਼ਮੀਰ ਦੇ ਵਿੱਚ ਬਾਰਡਰ ਹੁੰਦੇ ਸੀ।
ਕਿੰਨਾ ਸਾਡਾ ਵੱਡਾ ਵਪਾਰ ਬੰਦ ਹੋ ਗਿਆ, ਲੋਕਾਂ ਦੀ ਰੋਜੀ ਰੋਟੀ ਬੰਦ ਹੋ ਗਈ ਆ। ਕੀ ਲੱਗਦਾ ਨਹੀਂ ਸੀ ਮੈਚ ਤੋਂ ਪਹਿਲਾਂ ਵਪਾਰ ਚਲਾਉਂਦੇ ਵੀ ਭਾਈ ਪਹਿਲਾਂ ਵਪਾਰ ਚਲਾਓ, ਉਸ ਤੋਂ ਬਾਅਦ ਦੋਸਤੀ ਦਾ ਹੱਥ ਗਾਂਹ ਵਧਾਵਾਂਗੇ, ਫਿਰ ਮੈਚ ਚਲਾਵਾਂਗੇ?
ਬਿਲਕੁਲ ਸਹੀ ਗੱਲ ਕਹੀ ਹੈ ਜੀ। ਖਾਸ ਕਰ ਜਿਵੇਂ ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਵਾਸੀ ਹਾਂ, ਅੰਮ੍ਰਿਤਸਰ ਦੇ ਵਿੱਚ ਕੁੱਲੀਆਂ ਦਾ ਕੰਮ ਲਾ ਲਓ, ਟਰੱਕਾਂ ਦਾ ਕੰਮ ਲਗਾ ਲਓ, ਹੋਰ ਵੀ ਬਹੁਤ ਲੋਕ ਐਸੇ ਸੀ ਜਿਹੜੇ ਬਾਰਡਰ ਤੋਂ ਜਿਨ੍ਹਾਂ ਦੀ ਰੋਟੀ ਚੱਲਦੀ ਸੀ, ਵਪਾਰ ਚੱਲਦਾ ਸੀ। ਐਸੇ ਵਪਾਰੀ ਅੱਜ ਵੀ ਸ਼ਹਿਰ ਦੇ ਵਿੱਚ ਬੈਠੇ ਆ ਜਿਨ੍ਹਾਂ ਦਾ ਕਰੋੜਾਂ ਰੁਪਈਆ ਪਾਕਿਸਤਾਨ ਦੇ ਵਿੱਚ ਲੈਣ ਦੇਣ ਦੇ ਵਿੱਚ ਫਸਿਆ ਹੋਇਆ ਵਾ। ਅੱਜ ਉਹ ਵਪਾਰੀ ਆਪਣੇ ਆਪ ਨੂੰ ਕੋਸ ਰਹੇ ਆ, ਆਪਣੇ ਆਪ ਨੂੰ ਕਹਿ ਰਹੇ ਆ ਕਿ ਅਸੀਂ ਤੇ ਦੇਸ਼ ਭਗਤੀ ਕਰਦੇ ਹੋਏ ਵਪਾਰ ਬੰਦ ਕਰ ਦਿੱਤਾ ਗਿਆ। ਹੁਸੈਨੀ ਵਾਲਾ ਬਾਰਡਰ ਆ, ਅਟਾਰੀ ਬਾਰਡਰ ਆ, ਹੋਰ ਵੀ ਕਈ ਬਾਰਡਰ ਐਸੇ ਆ ਜਿੱਥੋਂ ਸਾਡਾ ਵਪਾਰ ਪਾਕਿਸਤਾਨ ਨਾਲ ਚੱਲਦਾ ਸੀ। ਇੱਧਰੋਂ ਆਲੂ ਗੰਢੇ ਜਾਂਦੇ ਸੀ ਅਤੇ ਉੱਧਰੋਂ ਸਮਾਨ ਆਉਂਦਾ ਸੀ। ਪਾਕਿਸਤਾਨ ਦਾ ਸੀਮੈਂਟ ਆਉਂਦਾ ਰਿਹਾ। ਦੇਖੋ, ਸੀਮੈਂਟ ਜਦੋਂ ਦਾ ਪਾਕਿਸਤਾਨ ਦਾ ਬੰਦ ਹੋਇਆ ਏ, ਇੰਡੀਅਨ ਸੀਮੈਂਟ ਦੇ ਵਿੱਚ ਕਿੰਨਾ ਉਹਦੀ ਰੇਟ ਦੇ ਵਿੱਚ ਭਾਰੀ ਉਛਾਲ ਆਇਆ ਏ, ਕਿਉਂਕਿ ਕੋਈ ਵੀ ਚੀਜ਼ ਆ, ਉੱਧਰ ਆਲੂ ਗੰਢੇ ਜਾਂਦੇ ਸੀ, ਤੜਕੇ ਦਾ ਸਮਾਨ ਜਾਂਦਾ ਸੀ, ਉਹ ਬੰਦ ਹੋਣ ਨਾਲ ਉਸ ਦੇਸ਼ ਵੀ ਮਹਿੰਗਾਈ ਹੋਈ ਆ, ਕਿਉਂਕਿ ਦੋਨਾਂ ਦੇਸ਼ਾਂ ਨੂੰ ਕੁਝ ਨਾ ਕੁਝ ਫਰਕ ਪੈਂਦਾ ਏ। ਅਸੀਂ ਇਹ ਨਾ ਸੋਚੀਏ ਕਿ ਉਹਨਾਂ ਨੂੰ ਬੰਦ ਕਰਤਾ ਅਤੇ ਸਾਨੂੰ ਮੁਸ਼ਕਿਲ ਕੋਈ ਨਹੀਂ ਆਈ, ਮੁਸ਼ਕਿਲ ਸਾਨੂੰ ਵੀ ਆਈ ਆ। ਪਰ ਜੋ ਕੁਝ ਹੋਇਆ, ਜੇ ਤੁਸੀਂ ਵਪਾਰ ਕਹਿੰਦੇ ਪਏ ਜੋ ਤੇ ਗੁਰੂ ਧਾਮਾਂ ਦੇ ਰਸਤੇ ਖੋਲ੍ਹਣੇ ਕਰਤਾਰਪੁਰ ਦਾ ਫਿਰ ਤਾਂ ਸਭ ਤੋਂ ਪਹਿਲੇ ਚਾਹੀਦਾ ਸੀ।
ਬਿਲਕੁਲ।
ਜੇ ਆਪਾਂ ਵਪਾਰ ਨੂੰ ਕਵਾਂਗੇ ਵੀ ਵਪਾਰ ਖੋਲ੍ਹਣਾ ਚਾਹੀਦਾ ਸੀ ਪਹਿਲੇ, ਤੇ ਸਾਡੇ ਗੁਰੂ ਧਾਮ ਦੇ ਰਸਤੇ ਉਸ ਤੋਂ ਪਹਿਲੇ ਖੋਲ੍ਹਣੇ ਚਾਹੀਦੇ ਸੀ। ਸਭ ਤੋਂ ਪਹਿਲੇ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜਾਂਦਾ, ਫਿਰ ਸਾਡੇ ਬਾਰਡਰ ਚਲਾਏ ਜਾਂਦੇ, ਫਿਰ ਚਾਹੇ ਮੈਚ ਕਰਾਉਂਦੇ ਜਾਂ ਜੋ ਮਰਜ਼ੀ ਕਰਾਉਂਦੇ। ਇੱਕ ਪਾਸੇ ਤੇ ਆਪਾਂ ਦੁਸ਼ਮਣੀ ਦੇ ਰਾਹ 'ਤੇ ਚੱਲਦੇ ਹਜ਼ਾਰਾਂ ਫੌਜੀ ਮਰਵਾਤੇ, ਇੱਕ ਦੂਜੇ ਨੂੰ ਮਰਨ ਮਰਾਨ 'ਤੇ ਉਤਾਵਲੇ ਹੋ ਗਏ। ਐਸੇ ਹਾਲਾਤ ਹੋ ਗਏ ਸੀ, ਐਂ ਲੱਗ ਰਿਹਾ ਸੀ ਵੀ ਜਾਂ ਅਸੀਂ ਖਤਮ ਹੋਵਾਂਗੇ ਜਾਂ ਪਾਕਿਸਤਾਨ ਖਤਮ ਕਰਾਂਗੇ। ਪਰ ਅੱਜ ਦਾ ਦਿਨ ਜੋ ਦੇਖਿਆ, ਸੰਡੇ ਨੂੰ ਜੋ ਮੈਚ ਦੇਖਿਆ, ਸਾਡਾ ਦਿਲ ਭਰ ਆਇਆ।
ਇਹ ਬਿਲਕੁਲ ਮੈਚ ਨਹੀਂ ਹੋਣਾ ਚਾਹੀਦਾ। ਅਗਾਂਹ ਐਸਾ ਕੋਈ ਵੀ ਕਾਰਜ ਜਦੀ ਇੰਡੀਆ ਭਾਰਤ ਸਾਡਾ ਪਾਕਿਸਤਾਨ ਦਾ ਮੈਚ ਹੋਏਗਾ ਤੇ ਸਭ ਤੋਂ ਪਹਿਲੇ ਇਸ ਚੀਜ਼ ਦਾ ਵਿਰੋਧ ਵੀ ਪ੍ਰਗਟ ਕਰਾਂਗੇ ਤੇ ਜਾਂ ਇਸ ਚੀਜ਼ ਦਾ ਖਾਤਮਾ ਕੀਤਾ ਜਾਏਗਾ।
ਅਸੀਂ ਦੇਖਿਆ ਵਿਪਨ ਜੀ, ਖਾਸ ਕਰਕੇ ਅੱਜ ਕੱਲ੍ਹ ਸਿੱਖ ਭਾਈਚਾਰੇ 'ਚ ਬੜੀ ਰੋਸ ਪਾਈ ਜਾ ਰਹੀ ਆ। ਜਿਵੇਂ ਤੁਸੀਂ ਹੁਣੇ ਗੱਲ ਕੀਤੀ ਹੈ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਆ, ਉਧਰ ਨਨਕਾਣਾ ਸਾਹਿਬ ਦੇ ਜਿਹੜੇ ਧਾਰਮਿਕ ਜਥੇ ਦੀ ਗੱਲ ਕੀਤੀ ਹੈ, ਉਹ ਜਥੇ ਨੂੰ ਵੀ ਪ੍ਰਵਾਨਗੀ ਨਹੀਂ ਦਿੱਤੀ ਗਈ ਵੀ ਪਾਕਿਸਤਾਨ ਨਹੀਂ ਜਾ ਸਕਦੇ। ਉਹਨਾਂ ਵਿੱਚ ਵੀ ਇਹ ਬੜੀ ਨਾਰਾਜ਼ਗੀ ਆ, ਭਾਈ ਜੇਕਰ ਤੁਹਾਡੇ ਮੈਚ ਹੋ ਸਕਦੇ ਨੇ, ਤੁਸੀਂ ਉਹ ਚੀਜ਼ਾਂ ਵੇਖ ਸਕਦੇ ਹੋ, ਵੀ ਸਾਡੇ ਗੁਰੂ ਧਾਮਾਂ ਨੂੰ ਕਿਉਂ ਸਾਨੂੰ ਰੋਕਿਆ ਜਾ ਰਿਹਾ ਹੈ?
ਬਿਲਕੁਲ ਸਹੀ ਗੱਲ ਹੈ ਜੀ, ਜਿਹੜਾ ਉਹਨਾਂ ਦਾ ਗੁੱਸਾ ਬਿਲਕੁਲ ਜਾਇਜ਼ ਆ। ਜੇ ਇੰਡੀਆ ਪਾਕਿਸਤਾਨ ਦਾ ਮੈਚ ਕਰਵਾ ਦਿੱਤਾ ਗਿਆ ਤੇ ਗੁਰੂ ਧਾਮਾਂ ਦੇ ਲਾਂਘੇ ਖੋਲ੍ਹਣੇ ਵੀ ਬਹੁਤ ਜ਼ਰੂਰੀ ਆ, ਕਿਉਂਕਿ ਰੱਬ ਸਾਰਿਆਂ ਦਾ ਇੱਕੋ ਹੀ ਆ, ਕੋਈ ਵੀ ਕਿਸੇ ਦੇ ਵਿੱਚ ਵੰਡ ਨਹੀਂ ਪਾਉਂਦਾ। ਜੇ ਸਾਡੇ ਗੁਰੂ ਧਾਮ ਉੱਧਰ ਰਹਿ ਗਏ ਆ, ਮੈਂ ਤਾਂ ਤੁਹਾਨੂੰ ਇਹ ਆਪਣੇ ਦਿਲ ਦੀ ਗੱਲ ਦੱਸਾਂ ਕਿ ਜਿਹੜਾ ਜੰਗ ਵੀ ਲੜਾਈ ਵੀ ਬੰਦ ਹੋਈ ਨਾ, ਸਾਨੂੰ ਇਹੀ ਕੁਝ ਨਹੀਂ, ਕਰਤਾਰਪੁਰ ਹੀ ਸਾਡੇ 'ਚ ਲੈ ਆਓ। ਉਹ ਤੇ ਲਿਆਂਦਾ ਨਹੀਂ ਗਿਆ, ਉਹ ਕੰਮ ਤੇ ਹੋਇਆ ਨਹੀਂ ਆ, ਉਲਟਾ ਰਸਤਾ ਬੰਦ ਕਰਾਤਾ, ਉਹ ਵੀ ਬੰਦ ਕਰਾਤਾ। ਅਸੀਂ ਇਹ ਸੋਚਿਆ ਸੀ ਕਿ ਸਿੱਧਾ ਜਾਇਆ ਕਰਾਂਗੇ, ਦਰਸ਼ਨ ਕਰਕੇ ਆ ਜਾਇਆ ਕਰਾਂਗੇ। ਲੜਾਈ ਤੋਂ ਬਾਅਦ ਇਹਨਾਂ ਲਾਂਘਾ ਬੰਦ ਹੀ ਕਰਵਾਤਾ, ਸਿੱਧਾ ਦਰਸ਼ਨ ਕੀ ਦੇਣੇ ਸੀ? ਸੋ ਇਹ ਚੀਜ਼ਾਂ ਸਭ ਤੋਂ ਪਹਿਲੇ ਸਾਡੀ ਸੈਂਟਰ ਸਰਕਾਰ ਕੋ ਹੱਥ ਜੋੜ ਕੇ ਬੇਨਤੀ ਆ ਕਿ ਜੇ ਤੁਸੀਂ ਮੈਚ ਕਰਵਾਇਆ ਜੋ ਤੇ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁਲਾਓ, ਸਾਡੇ ਜਿਹੜੇ ਉਧਰ ਗੁਰੂ ਧਾਮ ਆ ਉਹਦੀ ਆਗਿਆ ਵੀ ਦਿਓ, ਤਾਂ ਜੋ ਜਾ ਕੇ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਆ ਸਕੀਏ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਵਿਪਨ ਨਈਅਰ, ਜਿਹੜੇ ਕਿ ਹਿੰਦੂ ਨੇਤਾ ਦੇ ਨਾਲ ਨਾਲ ਭਾਜਪਾ ਦੇ ਵੱਡੇ ਕਾਰਜਕਰਤਾ ਨੇ, ਪਰ ਇਹਨਾਂ ਦੇ ਮਨਾਂ 'ਚ ਵੀ ਜਿਹੜਾ ਅੱਜ ਗੁੱਸੇ ਦੀ ਲਹਿਰ ਆ, ਰੋਸ ਵੀ ਪਾਇਆ ਜਾ ਰਿਹਾ। ਭਾਈ ਸਭ ਤੋਂ ਪਹਿਲਾਂ ਕਹਿੰਦੇ ਆਪਣਾ ਦੇਸ਼, ਇਸ ਕਰਕੇ ਉਹਨਾਂ ਕਿਹਾ ਵੀ ਜੇਕਰ ਮੈਚ ਪਾਕਿਸਤਾਨ ਤੇ ਹਿੰਦੁਸਤਾਨ ਦਾ ਮੈਚ ਹੋਇਆ ਸੀ ਤੇ ਉੱਥੇ ਗੁਰੂ ਧਾਮਾਂ ਦੇ ਦਰਸ਼ਨ ਵੀ ਜਿਹੜੇ ਬਹੁਤ ਜ਼ਰੂਰੀ ਨੇ। ਤੁਸੀਂ ਦੇਖਿਆ ਜਿਵੇਂ ਵੀ ਹੁਣ ਨਨਕਾਣਾ ਸਾਹਿਬ ਦੀ ਗੱਲ ਕਰੀਏ ਜਾਂ ਕੈਰੀਡੋਰ ਕੋਰੀਡੋਰ ਦੀ ਗੱਲ ਕਰੀਏ ਕਰਤਾਰਪੁਰ ਸਾਹਿਬ ਦੀ, ਉਹ ਵੀ ਜਿਹੜੇ ਬੰਦ ਨੇ ਤੇ ਜੱਥੇ ਨੂੰ ਜਿਹੜਾ ਮਨ੍ਹਾ ਵੀ ਕੀਤਾ ਗਿਆ ਵੀ ਜੱਥਾ ਜਿਹੜਾ ਉਹ ਨਹੀਂ ਪਾਕਿਸਤਾਨ ਜਾ ਸਕਦਾ। ਇਹ ਵੀ ਜਿਹੜੀ ਹੈ ਸਿੱਖਾਂ 'ਚ ਕਾਫੀ ਭਾਰੀ ਜਿਹੜਾ ਰੋਸ ਪਾਇਆ ਜਾ ਰਿਹਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।